ਬੱਸ ਅਤੇ ਬਾਈਕ ਦੀ ਟੱਕਰ ਹੋ ਗਈ। ਇਸ ਦੌਰਾਨ ਪਿਓ ਪੁੱਤਰ ਦੀ ਮੌਤ ਹੋ ਗਈ ਹੈ। ਪਤਾ ਲੱਗਿਆ ਹੈ ਕਿ ਸੰਦੀਪ ਸਿੰਘ ਆਪਣੀ ਪਤਨੀ, ਬੇਟੀ ਤੇ ਬੇਟੀ ਦੇ ਨਾਲ ਮੌੜ ਮੰਡੀ ਦੇ ਵਿੱਚ ਜਾ ਰਹੇ ਸਨ ਕਿ ਉਹਨਾਂ ਦੀ ਰਸਤੇ ਦੇ ਵਿੱਚ ਸਰਕਾਰੀ ਬੱਸ ਦੇ ਨਾਲ ਟੱਕਰ ਹੋ ਗਈ, ਜਿਸ ਦੌਰਾਨ ਦੋਵਾਂ ਦੀ ਮੌਤ ਹੋਈ ਹੈ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ mansa. ਅੱਜ ਸਾਡੇ ਪਿੰਡ ਭੈਣੀ ਬਾਘਾ ਦੇ ਵਿੱਚ ਜੇ ਕਹਿ ਦਈਏ ਪੂਰੇ ਸੋਗ ਦਾ ਮਾਹੌਲ ਬਣਿਆ ਹੋਇਆ ਗਾ, ਕਿਉਂਕਿ ਇੱਕ ਗਰੀਬ ਪਰਿਵਾਰ ਆ ਸਾਡੇ ਜਿਹੜਾ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ, ਅੰਮ੍ਰਿਤਧਾਰੀ ਸਿੰਘ, ਉਹ ਆਪਣੇ ਪਰਿਵਾਰ ਸਮੇਤ 6:30 ਵਜੇ ਦੇ ਨਾਲ ਮੌੜ ਵਿਆਹ ਦੇ ਵਿੱਚ ਜਾ ਰਿਹਾ ਸੀਗਾ ਤੇ ਸਾਡੇ ਬੱਸ ਅੱਡੇ ਦੇ ਕੋਲ ਹੀ ਇੱਕ ਸਰਕਾਰੀ ਬੱਸ ਆ ਜਿਹੜੀ, ਉਹਦੇ ਵਿੱਚ ਜਿਹੜਾ ਡਰਾਈਵਰ ਸੀ ਕਿਸੇ ਸਵਾਰੀਆਂ ਨਾਲ ਬੈਂਸਦਾ ਜਾਂਦਾ ਸੀਗਾ। ਇੰਨੀ ਤੇਜ਼ੀ ਨਾਲ ਬ੍ਰੇਕ ਮਾਰੇ ਆ ਉਸ ਡਰਾਈਵਰ ਨੇ, ਜਿਹੜੀਆਂ ਸਵਾਰੀਆਂ ਨੇ ਉਹ ਵੀ ਸੀਟਾਂ ਦੇ ਉੱਤੋਂ ਥੱਲੇ ਹੋ ਗਈਆਂ ਸੀਗੀਆਂ ਤੇ ਜਿਹੜਾ ਮਗਰ ਮੋਟਰਸਾਈਕਲ ਆਉਂਦਾ ਸੀ ਸਾਡੇ ਪਿੰਡ ਦੇ ਮਜ਼ਦੂਰ ਦਾ, ਦੁੱਧ ਦਾ ਕੰਮ ਕਰਦਾ ਸੀਗਾ ਉਹ, ਉਹਦੇ ਵਿੱਚ ਵੱਜਣ ਕਾਰਨ ਦੋ ਜਣਿਆਂ ਦੀ ਮੌਕੇ ਤੇ ਜਿਹੜੀ ਮੌਤ ਹੋ ਗਈ ਹੈ। ਦੋ ਪਰਿਵਾਰ ਦੇ ਜੀਅ ਆ ਜਿਹੜੇ ਉਹ ਬਠਿੰਡੇ ਰੈਫਰ ਕੀਤੇ ਹੋਏ ਆ, ਉਹਨਾਂ ਦੀ ਵੀ ਜਿਹੜੀ ਹਾਲਤ ਗੰਭੀਰ ਹੈ। ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਦੋਸ਼ੀ ਹੈ ਡਰਾਈਵਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਇਹ ਚਾਂਸ ਨਾ ਹੋਵੇ ਤੇ ਜਿਹੜੇ ਪਰਿਵਾਰ ਦਾ ਚੁੱਲ੍ਹਾ ਬੰਦ ਹੋ ਗਿਆ ਤੇ ਅੱਜ ਜਿਹੜਾ ਕੰਮ ਵਾਲਾ ਪਰਿਵਾਰ ਦਾ ਜੀ ਸੀਗਾ ਉਹ ਇੱਥੋਂ ਚਲਿਆ ਗਿਆ, ਛੋਟੇ ਬੱਚੇ ਰਹਿ ਗਏ ਮਗਰ, ਉਹਨਾਂ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਬਣਦਾ ਯੋਗ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦਾ ਜਿਹੜਾ ਪੇਟ ਹੈ, ਚੁੱਲ੍ਹਾ ਗਾ ਚੱਲਦਾ ਰਹੂਗਾ। ਇਸ ਕਰਕੇ ਅੱਗੇ ਤੋਂ ਇਹੋ ਜਿਹਾ ਘਟਨਾ ਨਾ ਹੋਣ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਪੂਰੀ ਆਪਣੀ ਗੌਰ ਦੇ ਨਾਲ ਜਿਹੜੀ ਡਿਊਟੀ ਲੱਗੀ ਹੈ ਜਿਹਦੀ ਜਿਹਦੀ ਉਹ ਜਿਹੇ ਡਰਾਈਵਰਾਂ ਦੇ ਉੱਤੇ ਨਿਗਾਹਸ਼ਾਨੀ ਰੱਖੀ ਜਾਵੇ। ਅੱਜ ਜਿਹੜਾ ਪਿੰਡ ਭੈਣੀ ਬਾਘਾ ਦੇ ਵਿੱਚ ਹੋਇਆ, ਉਹ ਅਰਦਾਸ ਕਰਦੇ ਹਾਂ ਕਿਤੇ ਵੀ ਇਹੋ ਜਿਹਾ ਚਾਂਸ ਜਿਹੜਾ ਨਾ ਹੋਵੇ।
ਇਹ ਬਾਈ ਜੀ ਠੀਕ ਹੈ, ਕੱਲ ਸ਼ਾਮ ਦੀ ਤਰੀਕ 15 ਦੀ, ਠੀਕ ਹੈ, ਬਹੁਤ ਹੀ ਸਾਡੇ ਭੈਣੀ ਬਾਘਾ ਮੰਦਭਾਗੀ ਘਟਨਾ ਹੋਈ ਹੈ, ਠੀਕ ਹੈ, ਜਿਹਦੇ ਵਿੱਚ ਸੰਦੀਪ ਸਿੰਘ, ਠੀਕ ਹੈ, ਉਹਨਾਂ ਦਾ ਬੇਟਾ ਏਕਮ ਸਿੰਘ, ਉਹਨਾਂ ਦੀ ਨਾਲ ਵਾਈਫ ਸੀ, ਉਹਨਾਂ ਦੀ ਬੇਟੀ ਸੀ। ਇਹ ਭੈਣੀ ਬਾਘਾ ਤੋਂ ਮੌੜ ਕਿਸੇ, ਠੀਕ ਹੈ, ਕਾਰੋਬਾਰ ਦੇ ਵਿੱਚ ਜਾਂਦੇ ਸੀ। ਸਰਕਾਰੀ ਬੱਸ ਨੇ ਸਾਡੇ ਵਾਟਰ ਬਾਕਸ ਕੋਲੇ ਐਮਰਜੈਂਸੀ ਬ੍ਰੇਕ ਮਾਰੇ, ਠੀਕ ਹੈ, ਉਹਨਾਂ ਦੀ ਕੋਈ ਬੱਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਠੀਕ ਹੈ, ਜਿਸ ਕਰਕੇ ਇਹਨਾਂ ਦਾ ਮੋਟਰਸਾਈਕਲ ਉਹ ਬੱਸ ਦੇ ਵਿੱਚ ਜਾ ਲੱਗਿਆ। ਸੰਦੀਪ ਸਿੰਘ ਔਰ ਇਹਨਾਂ ਦੇ ਬੇਟਾ ਏਕਮ ਸਿੰਘ ਦੀ ਤੁਰੰਤ ਉਸੇ ਟਾਈਮ ਮੌਤ ਹੋ ਗਈ ਔਰ ਜਿਹੜਾ ਇਹਨਾਂ ਦੀ ਵਾਈਫ ਹੈ ਔਰ ਬੇਟੀ, ਠੀਕ ਹੈ, mansa ਤੋਂ ਸ਼ਾਮ ਨੂੰ ਏਮਜ ਵਾਸਤੇ ਰੈਫਰ ਕਰ ਦਿੱਤਾ ਸੀ, ਠੀਕ ਹੈ। ਇਹ ਬਹੁਤ ਹੀ ਗਰੀਬ ਪਰਿਵਾਰ ਹੈ, ਠੀਕ ਹੈ। ਇਹ ਬੱਸ ਵਾਲਿਆਂ ਨੂੰ ਜਾਂ ਗਵਰਨਮੈਂਟ ਨੂੰ ਇਹਨਾਂ ਨੂੰ ਕਮ ਸੇ ਕਮ ਮੁਆਵਜ਼ਾ 10 ਲੱਖ ਰੁਪਏ ਦਿੱਤਾ ਜਾਵੇ ਔਰ ਇੱਕ ਪਰਿਵਾਰ ਵਾਸਤੇ ਸਰਕਾਰੀ ਨੌਕਰੀ ਦੀ ਕੋਈ।